ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਪਿਛਲੇ ਦੋ ਤਿੰਨ ਦਿਨਾਂ ਤੋਂ ਪੰਜਾਬ ਦੇ ਵਿੱਚ ਗੁੰਡਾਗਰਦੀ ਦੀਆਂ ਦਰਦਨਾਕ ਘਟਨਾਵਾਂ ਵਾਪਰ ਰਹੀਆਂ ਹਨ, ਜਿਨ੍ਹਾਂ ਦਾ ਸਿੱਧਾ ਸਬੰਧ ਪੰਜਾਬ ਦੀ ਸੱਤਾਧਾਰੀ ਪਾਰਟੀ ਬਾਦਲਕਿਆਂ ਦੇ ਨਾਲ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਰਾਬ ਦਾ ਇੱਕ ਕਾਰੋਬਾਰੀ ਜਿਹੜਾ ਬਾਦਲਕਿਆਂ ਦੀ ਪਾਰਟੀ ਵੱਲੋਂ ਪਹਿਲਾਂ ਚੋਣ ਵੀ ਲੜ ਚੁੱਕਾ ਹੈ, ਦੋ ਕਰਿੰਦ ਆਪਣੇ ਹੀ ਦੋ ਕਰਿੰਦਿਆਂ ਨੂੰ ਚੁੱਕ ਕੇ ਆਪਣੇ ਫਾਰਮ ਹਾਊਸ ਤੇ ਲੈ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਹੱਥ ਪੈਰ ਕੱਟ ਦਿੱਤੇ ਜਾਂਦੇ ਹਨ। ਕੀ ਪੰਜਾਬ ਦੇ ਵਿੱਚ ਇਹ ਗੁੰਡਾਗਰਦੀ ਦਾ ਤੇ ਜੰਗਲ ਰਾਜ ਦਾ ਸਬੂਤ ਨਹੀਂ?
ਦੇਖੋ ਬੀਬਾ, ਗੱਲ ਇਹ ਹੈ ਕਿ ਐਡੀ ਖੌਫਨਾਕ, ਭਿਆਨਕ ਤੇ ਵਹਿਸ਼ੀਆਨਾ ਕਾਰਵਾਈ ਜਾਂ ਕਾਂਡ ਹੈ ਜਿਹੜਾ ਵਾਪਰਿਆ ਪੰਜਾਬ ਦੀ ਧਰਤੀ ਤੇ,
ਹਾਂਜੀ।
ਤੇ ਇਸ ਤੋਂ ਬਾਅਦ ਵੀ ਜੇ ਕੋਈ ਸਵਾਲ ਪੁੱਛੇ ਕਿ ਪੰਜਾਬ 'ਚ ਜੰਗਲ ਰਾਜ ਹੈ ਜਾਂ ਨਹੀਂ, ਸੋ ਮੈਂ ਸਮਝਦਾ ਕਿ ਇਸ ਵੇਲੇ ਜੋ ਘਟਨਾਵਾਂ ਪੰਜਾਬ 'ਚ ਵਾਪਰ ਰਹੀਆਂ, ਮੈਂ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਇਹ ਕੋਈ ਅੱਜ ਦੀ ਨਵੀਂ ਗੱਲ ਨਹੀਂ।
ਹਾਂਜੀ।
ਸੋ ਜਦੋਂ ਤੋਂ ਸੁਖਬੀਰ ਬਾਦਲ ਨੇ ਪੰਜਾਬ ਦੇ ਵਿੱਚ, ਸੁਖਬੀਰ ਬਾਦਲ ਦੇ ਸਾਲੇ ਬਿਕਰਮ ਮਜੀਠੀਆ ਨੇ ਪੰਜਾਬ ਦੇ ਵਿੱਚ ਮਾਫੀਏ ਨੂੰ ਥਾਪੜਾ ਦਿੱਤਾ, ਮਾਫੀਏ ਨੂੰ ਸਰਪ੍ਰਸਤੀ ਦਿੱਤੀ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਮਾਫੀਆ ਸੀ, ਚਾਹੇ ਉਹ ਨਸ਼ਾ ਮਾਫੀਆ, ਚਾਹੇ ਉਹ ਰੇਤ ਮਾਫੀਆ, ਚਾਹੇ ਬਜਰੀ ਮਾਫੀਆ, ਚਾਹੇ ਭੂਮੀ ਮਾਫੀਆ, ਕਿਸੇ ਵੀ ਤਰ੍ਹਾਂ ਦਾ ਟਰਾਂਸਪੋਰਟ ਮਾਫੀਆ ਜਿਹੜਾ, ਕਿਸੇ ਵੀ ਤਰ੍ਹਾਂ ਦਾ ਮਾਫੀਆ ਜਿਹੜਾ, ਜਦੋਂ ਦੀ ਉਹਨੂੰ ਇਹਨਾਂ ਨੇ ਸਰਪ੍ਰਸਤੀ ਦਿੱਤੀ ਆ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਹਿਣ ਦੀ ਗੱਲ ਨਹੀਂ, ਇਹ ਬਿਲਕੁਲ ਸੱਚੀ ਗੱਲ ਆ, ਹਕੀਕੀ ਰੂਪ ਆ ਕਿ ਪੰਜਾਬ ਦੇ ਵਿੱਚ ਜੰਗਲ ਰਾਜ ਆ ਜਿਹੜਾ ਉਹ ਸਥਾਪਿਤ ਹੋ ਗਿਆ।
ਹਾਂਜੀ। ਹਾਂਜੀ।
ਹੁਣ ਜਿਹੜਾ ਤੁਸੀਂ ਅੱਜ ਦਾ ਮੁੱਦਾ ਚੁਣਿਆ ਤੇ ਉਹਦਾ ਤੁਸੀਂ ਸਵਾਲ ਕੀਤਾ ਕਿ ਇੱਕ ਸ਼ਰਾਬ ਦਾ ਵਪਾਰੀ ਆ, ਕੱਲ੍ਹ ਵੀ ਜਦੋਂ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਸੀ ਕਿ ਅੱਜ ਉਹ ਅਕਾਲੀ ਦਲ ਜਿਹੜਾ ਟਕਸਾਲੀ ਅਕਾਲੀਆਂ ਦਾ, ਜਿਹੜੇ ਨਿੱਤ ਨੇਮ ਕਰਨ ਵਾਲੇ, ਜਿਹੜੇ ਕੁਰਬਾਨੀ ਕਰਨ ਵਾਲੇ, ਜਿਹੜੇ ਤਿਆਗ ਕਰਨ ਵਾਲੇ, ਜਿਹੜੇ ਸਰਬੱਤ ਦਾ ਭਲਾ ਮੰਗਣ ਵਾਲੇ ਹੁੰਦੇ ਲੋਕ ਹੁੰਦੇ ਸੀ, ਉਹਨਾਂ ਦਾ ਇਹ ਜਥੇਬੰਦੀ ਸੀ।
ਹਾਂਜੀ।
ਪਰੰਤੂ ਅੱਜ ਇਸ ਜਥੇਬੰਦੀ ਦੇ ਵਿੱਚ ਸ਼ਰਾਬ ਦੇ ਵਪਾਰੀ ਨੇ ਜਿਹੜੇ ਉਹ ਸਭ ਤੋਂ ਵੱਡੀ ਗਿਣਤੀ 'ਚ ਨੇ।
ਹਾਂਜੀ।
ਸੋ ਇਹ ਜਿਹੜਾ ਅਬੋਹਰ ਤੋਂ ਹੈ ਹੈਗਾ ਸ਼ਿਵਲਾਲ, ਇਹ ਇਹਨੇ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਅਕਾਲੀ ਦਲ ਦੀ ਟਿਕਟ 'ਤੇ ਉੱਥੋਂ ਅਬੋਹਰ ਤੋਂ ਚੋਣ ਵੀ ਲੜੀ ਸੀ, ਹਾਰ ਗਿਆ। ਅਤੇ ਇਹ ਸ਼ਰਾਬ ਦਾ ਬਹੁਤ ਵੱਡਾ ਵਪਾਰੀ ਆ ਅਤੇ ਸ਼ਰਾਬ ਦਾ ਬਹੁਤ ਵੱਡਾ ਵਪਾਰੀ ਆ ਅਤੇ ਉਹ ਸੁਖਬੀਰ ਦਾ ਕਰੀਬੀ ਹੋਊਗਾ, ਕਹਿਣ ਵਾਲੀ ਗੱਲ ਹੀ ਨਹੀਂ।
ਬਿਲਕੁਲ।
ਸੋ ਸੁਖਬੀਰ ਬਾਦਲ ਦਾ ਕਰੀਬੀ ਅਤੇ ਸ਼ਰਾਬ ਦਾ ਵਪਾਰੀ ਆ ਜਿਹੜਾ, ਉਸ ਵਿਅਕਤੀ ਨੇ ਦੋ ਜਿਹੜੇ ਪਹਿਲੇ ਉਹਦੇ ਕਰਿੰਦੇ ਸੀ ਸੋ ਉਹਨਾਂ ਨੂੰ ਚੁੱਕ ਕੇ ਉਹਨਾਂ ਨੇ ਉਹਦਾ ਕੰਮ ਕਰਨਾ ਛੱਡਤਾ ਸੀ, ਕਿਸੇ ਦੂਸਰੇ ਨਾਲ ਸ਼ੁਰੂ ਕਰਤਾ। ਉਹਨਾਂ ਦੋਨਾਂ ਨੂੰ ਚੁੱਕ ਕੇ ਆਪਦੇ ਫਾਰਮ ਹਾਊਸ 'ਤੇ ਲੈ ਗਏ ਅਤੇ ਉੱਥੇ ਲਿਜਾ ਕੇ ਦੋਨੇ ਲੱਤਾਂ ਦੋਨੇ ਬਾਹਾਂ, ਸੋ ਉਹਨਾਂ ਬੰਦਿਆਂ ਦੀਆਂ ਇੱਕ ਦੀਆਂ ਦੋਨੇ ਲੱਤਾਂ ਦੋਨੇ ਬਾਹਾਂ ਵੱਢਤੀਆਂ, ਦੂਜੇ ਦੀ ਇੱਕ ਲੱਤ ਇੱਕ ਬਾਂਹ ਵੱਢਤੀ।
ਹਾਂਜੀ। ਜੀ।
ਸੋ ਇਸ ਤੋਂ ਭਿਆਨਕ ਅਤੇ ਵਹਿਸ਼ੀਆਨਾ ਕਾਰਵਾਈ ਹੈ ਜਿਹੜੀ ਉਹ ਕੀ ਹੋ ਸਕਦੀ ਹੈ? ਸੋ ਇਸ ਤੋਂ ਭਿਆਨਕ ਜੰਗਲ ਦਾ ਰਾਜ ਕੀ ਹੋ ਸਕਦਾ? ਸੋ ਜਿਹੜਾ ਭੀਮ ਆ, ਜਿਹਦੀਆਂ ਦੋਨੇ ਲੱਤਾਂ ਤੋਂ ਵੀ ਵੱਢਤੀਆਂ ਸੀ, ਜਿਹਦੀਆਂ ਦੋਨੇ ਬਾਹਾਂ ਵੀ ਵੱਢਤੀਆਂ ਸੀ, ਉਹਨੂੰ ਤਾਂ ਜਦੋਂ ਹਸਪਤਾਲ ਲੈ ਕੇ ਜਾ ਰਹੇ ਸੀਗੇ ਉਹਦੀ ਰਸਤੇ 'ਚ ਮੌਤ ਹੋ ਗਈ ਅਤੇ ਦੂਸਰਾ ਗੰਭੀਰ ਹਾਲਤ ਵਿੱਚ ਹਸਪਤਾਲ 'ਚ ਜ਼ਖਮੀ ਆ। ਸੋ ਇਹ ਬਿਲਕੁਲ ਅਸੀਂ ਇਸ ਗੱਲ ਨੂੰ ਕਹਿ ਸਕਦੇ ਹਾਂ ਕਿ ਇੱਕ ਪਾਸੇ ਦੋ ਤਿੰਨ ਦਿਨਾਂ ਤੋਂ ਘਟਨਾਵਾਂ ਸੀ ਜਿਹੜੀਆਂ ਜਿਹੜੀਆਂ ਹਮੇਸ਼ਾ ਹੀ ਅਸੀਂ ਰੋਜ਼ ਆਏ ਦਿਨ ਵਾਲੀ ਕੋਈ ਗੱਲ ਆ, ਭਾਵੇਂ ਉਹ ਤਾਂ ਕਿ ਬਾਦਲ ਦੀਆਂ ਬੱਸਾਂ ਨੇ ਜਿਹੜੀਆਂ ਉਹ ਲੋਕਾਂ ਨੂੰ ਦਰੜਦੀਆਂ ਫਿਰਦੀਆਂ ਨੇ।
ਹਾਂਜੀ।
ਚੰਨੂ ਦੇ ਨੇੜੇ ਵਿਚਾਰੀ ਬਾਰਾਂ ਸਾਲ ਦੀ ਕੁੜੀ ਸੀ, ਉਹਨੂੰ ਕੁਚਲ ਕੇ ਮਾਰਤਾ। ਬਰਨਾਲੇ ਨੇੜੇ ਇੱਕ ਮੋਟਰਸਾਈਕਲ ਸਵਾਰ ਸੀ, ਉਹਨੂੰ ਕੁਚਲ ਕੇ ਮਾਰਤਾ। ਸੋ ਇਹ ਜਿਹੜੀਆਂ ਘਟਨਾਵਾਂ ਨਿਰੰਤਰ ਮਤਲਬ ਜਿਹੜੀਆਂ ਸਿੱਧੀਆਂ ਕਿ ਹੰਕਾਰ ਦੀਆਂ ਨੇ, ਸਤਾ ਹੰਕਾਰ ਦੀਆਂ ਨੇ, ਬਾਦਲ ਕਿਆਂ ਦੀਆਂ ਬੱਸਾਂ ਨੇ, ਚਾਹੇ ਬਾਦਲ ਕਿਆਂ ਦੇ ਉਹ ਸ਼ਰਾਬੀ ਹਿੱਸੇਦਾਰ ਨੇ, ਸ਼ਰਾਬ ਦੇ ਵਪਾਰੀ ਹਿੱਸੇਦਾਰ ਨੇ, ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਹਾਂਜੀ।
ਸੋ ਇਹ ਬਿਲਕੁਲ ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਘਟਨਾਵਾਂ ਇਹ ਸਾਬਤ ਕਰਦੀਆਂ ਨੇ ਕਿ ਉਹਨਾਂ ਨੂੰ ਪੰਜਾਬ ਦੀ ਧਰਤੀ 'ਤੇ ਜਿਹੜੇ ਲੋਕ ਨੇ ਉਹ ਕੀੜੇ ਮਕੌੜੇ ਦਿਖਾਈ ਦਿੰਦੇ ਨੇ, ਉਹਨਾਂ ਦੀ ਮੌਤ ਉਹਨਾਂ ਲਈ ਕੋਈ ਅਰਥ ਨਹੀਂ ਰੱਖਦੀ।
ਹਾਂਜੀ। ਜੀ।
ਸੋ ਇਹ ਇਸ ਘਟਨਾ ਨੇ ਜਿਹੜੀ ਅਬੋਹਰ ਦੇ ਵਿੱਚ ਵਾਪਰੀ ਆ ਕਿ ਉਹਨਾਂ ਦੀਆਂ ਦੋਨੇ ਲੱਤਾਂ ਬਾਹਾਂ ਵੱਢ ਕੇ ਜਿਸ ਤਰ੍ਹਾਂ ਮਤਲਬ ਵਹਿਸ਼ੀਆਨਾ ਕਾਰਵਾਈ ਕੀਤੀ ਆ, ਸੋ ਬਿਲਕੁਲ ਪੰਜਾਬ ਦੇ ਵਿੱਚ ਜੰਗਲ ਰਾਜ 'ਤੇ ਮੋਹਰ ਆ ਜਿਹੜੀ ਉਹਨਾਂ ਨੇ ਬਾਦਲ ਕਿਆਂ ਨੇ ਖੁਦ ਹੀ ਲਾਤੀ ਆ।
ਦੂਸਰੇ ਪਾਸੇ ਪੰਜਾਬ ਪੁਲਿਸ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਥਾਂ ਉਹਨਾਂ ਨੂੰ ਹੋਰ ਸੁਰੱਖਿਆ ਦੇ ਰਹੀ ਹੈ, ਤੁਸੀਂ ਕੀ ਟਿੱਪਣੀ ਕਰਦੇ ਹੋ?
ਦੇਖੋ ਬੀਬਾ, ਬਿਲਕੁਲ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਿੱਥੇ ਕਾਨੂੰਨ ਦੀ ਕੋਈ ਗੱਲ ਹੀ ਨਹੀਂ, ਕਾਨੂੰਨ ਦੇ ਕੋਈ ਅਰਥ ਹੀ ਨਹੀਂ ਜਿੱਥੇ, ਉੱਥੇ ਫਿਰ ਇਹੀ ਕੁਛ ਹੋਊਗਾ ਕਿ ਇੱਕ ਪਾਸੇ ਤਾਂ ਐਡੀ ਵਹਿਸ਼ੀਆਨਾ ਕਾਰਵਾਈ ਕੀਤੀ ਆ ਉਹਨਾਂ ਨੇ ਕਿ ਦੋ ਬੰਦੇ ਨੇ ਜਿਹੜੇ ਉਹਨਾਂ ਦੀਆਂ ਲੱਤਾਂ ਬਾਹਾਂ ਵੱਢ ਕੇ ਉਹਨਾਂ ਦਾ ਕਤਲ ਕੀਤਾ, ਐਡਾ ਭਿਆਨਕ ਕਤਲ ਕੀਤਾ, ਅਤੇ ਦੂਸਰੇ ਪਾਸੇ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਥਾਂ ਉਹਨਾਂ ਨੂੰ ਹੋਰ ਸੁਰੱਖਿਆ ਦੇ ਦਿੱਤੀ।
ਹਾਂਜੀ।
ਸੋ ਜਦੋਂ ਇਸ ਤਰ੍ਹਾਂ ਦਾ ਵਹਿਸ਼ੀਆਨਾ ਕੋਈ ਕਾਰਵਾਈ ਹੁੰਦੀ ਆ ਤਾਂ ਹਰ ਬੰਦਾ ਜਿਹੜਾ ਉਹਦੇ ਮਨ 'ਚ ਇੱਕ ਹੂਕ ਉੱਠਦੀ ਆ ਵੀ ਯਾਰ ਐਡਾ ਐਡਾ ਜ਼ੁਲਮ।
ਜੀ।
ਸੋ ਲੋਕ ਜਦੋਂ ਇਸ ਤਰ੍ਹਾਂ ਦਾ ਜ਼ੁਲਮ ਸੁਣਦੇ ਨੇ ਉਹ ਜ਼ਰੂਰ ਉਹਦੇ ਵਿਰੋਧ ਦੇ ਵਿੱਚ ਖੜ੍ਹੇ ਹੋ ਜਾਂਦੇ ਨੇ। ਸੋ ਅਬੋਹਰ ਦੇ ਵਿੱਚ ਰੋਸ ਮੁਜ਼ਾਹਰੇ ਜਦੋਂ ਸ਼ੁਰੂ ਹੋਏ ਅਤੇ ਪੁਲਿਸ ਨੇ ਉਹ ਜਿਹੜਾ ਸ਼ਿਵ ਲਾਲ ਡੋੜ ਆ ਉਹਦੇ ਮਤਲਬ ਜਿਹੜਾ ਉਹਦੀ ਸ਼ਰਾਬ ਦੇ ਠੇਕੇ ਨੇ, ਜਿਹੜੇ ਥੋਕ ਸ਼ਰਾਬ ਦੇ ਠੇਕੇ ਨੇ, ਉਹਨਾਂ ਅੱਗੇ ਵੀ ਸੁਰੱਖਿਆ ਲਾਤੀ, ਉਹਦੇ ਘਰ ਅੱਗੇ ਵੀ ਸੁਰੱਖਿਆ ਲਾਤੀ। ਸੋ ਇਹ ਜਿਹੜੀ ਗੱਲ ਆਪਾਂ ਪਹਿਲਾਂ ਕੀਤੀ ਆ ਕਿ ਬਿਲਕੁਲ ਉਸ ਗੱਲ ਦਾ ਮਤਲਬ ਇਹ ਸਬੂਤ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਨਹੀਂ। ਜੇ ਕਾਨੂੰਨ ਦਾ ਰਾਜ ਹੁੰਦਾ ਕਿ ਜਿਸ ਵਿਅਕਤੀ ਨੇ ਇੰਨੀ ਵਹਿਸ਼ੀਆਨਾ ਕਾਰਵਾਈ ਕੀਤੀ ਆ ਉਹਨੂੰ ਤੁਰੰਤ ਗ੍ਰਿਫਤਾਰ ਕਰ ਲੈਂਦੇ।
ਹਾਂਜੀ।
ਜੇ ਉਹਨੂੰ ਤੁਰੰਤ ਗ੍ਰਿਫਤਾਰ ਕਰ ਲੈਂਦੇ ਤਾਂ ਫਿਰ ਲੋਕਾਂ ਦਾ ਰੋਹ ਅਤੇ ਰੋਸ ਆ ਜਿਹੜਾ ਉਹ ਭੜਕਦਾ ਜ਼ਰੂਰ, ਪਰ ਇਸ ਰੂਪ 'ਚ ਨਹੀਂ ਕਿ ਉਹ ਕਿਸੇ ਭੰਨ ਤੋੜ 'ਤੇ ਉਤਾਰੂ ਹੋ ਜਾਣ, ਤੇ ਪਰੰਤੂ ਕਿਉਂਕਿ ਸਰਕਾਰ ਆ ਜਿਹੜੀ ਉਹ ਇੱਕ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਧੱਕੇਸ਼ਾਹੀ 'ਤੇ ਉਤਰੀ ਹੋਈ ਆ, ਸੋ ਉਹਨੇ ਬਜਾਏ ਇਸ ਗੱਲ ਦੇ ਕਿ ਉਸ ਵਿਅਕਤੀ ਨੂੰ ਜਿਹੜਾ ਉਹਨਾਂ ਦਾ ਖਾਸ ਚਹੇਤਾ ਵਾ ਅਤੇ ਜਿਹੜਾ ਸ਼ਰਾਬ ਦਾ ਵਪਾਰੀ ਆ ਅਤੇ ਹੋ ਸਕਦਾ ਹਿੱਸੇ ਪੱਤੀ ਵੀ ਹੋਵੇ, ਸੋ ਉਸ ਨੂੰ ਗ੍ਰਿਫਤਾਰ ਕਰਨ ਦੀ ਥਾਂ ਉਹਨੂੰ ਸੁਰੱਖਿਆ ਦੇ ਦਿੱਤੀ ਆ।
ਜੀ। ਜੀ।
ਸੋ ਇਸ ਨੂੰ ਅਸੀਂ ਜਿਹੜੀ ਅਸੀਂ ਪਹਿਲਾਂ ਗੱਲ ਕੀਤੀ ਆ ਕਿ ਪੰਜਾਬ ਦੇ ਵਿੱਚ ਜੰਗਲ ਰਾਜ ਆ, ਪੰਜਾਬ ਦੇ ਵਿੱਚ ਗੁੰਡਾ ਰਾਜ ਆ, ਸੋ ਇਹ ਵੀ ਉਸੇ ਹੀ ਗੱਲ ਨੂੰ ਤਸਦੀਕ ਕਰਦਾ।
ਦੂਸਰੇ ਪਾਸੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅਮਨ ਕਾਨੂੰਨ ਨੂੰ ਅੱਗ ਲੱਗੀ ਹੋਈ ਹੈ, ਉਸ ਦਾ ਇੱਕ ਹੋਰ ਸਬੂਤ ਹੈ ਕਿ ਜਿਸ ਬੰਦੇ ਦਾ ਕਤਲ ਹੋ ਜਾਂਦਾ ਹੈ, ਉਸ ਤੋਂ ਬਾਅਦ ਉਸ ਦੇ ਉੱਪਰ ਹੀ ਬਲਾਤਕਾਰ ਦਾ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ।
ਵੀ ਬਸ ਜਿਹੜੀ ਉਹ ਹਨੇਰ ਨਗਰੀ ਵਾਲੀ ਗੱਲ ਆ ਗਈ ਕਿ ਬਿਲਕੁਲ ਹਨੇਰੇ ਵਾਲੀ ਨਗਰੀ ਆ।
ਹਾਂਜੀ।
ਇੱਕ ਬੰਦਾ ਜਿਹੜਾ ਉਹਦਾ ਕਤਲ ਹੋ ਗਿਆ, ਬਜਾਏ ਉਹਦੇ ਕਾਤਲਾਂ ਨੂੰ ਗ੍ਰਿਫਤਾਰ ਕਰਨ ਦੇ ਉਲਟਾ ਪੁਲਿਸ ਕੀ ਕਾਰਵਾਈ ਕਰਦੀ ਆ ਕਿ ਜਿਹੜੇ ਬੰਦੇ ਦਾ ਕਤਲ ਹੋਇਆ ਉਹਦੇ ਵਿਰੁੱਧ ਇੱਕ ਬਲਾਤਕਾਰ ਦਾ ਪਰਚਾ ਦਰਜ ਕਰ ਦਿੱਤਾ ਜਾਂਦਾ।
ਹਾਂਜੀ। ਜੀ।
ਸੋ ਇਹ ਪੰਜਾਬ ਪੁਲਿਸ ਦੇ ਹਿੱਸੇ ਹੀ ਆਉਂਦਾ ਇਹੋ ਜਿਹਾ ਕੁਛ ਕਿ ਇਹ ਅੱਖਾਂ ਮੀਚ ਕੇ, ਇਹਨਾਂ ਲਈ ਕੋਈ ਕਾਨੂੰਨ ਦੀ ਗੱਲ ਨਹੀਂ ਹੁੰਦੀ, ਕੋਈ ਸੰਵਿਧਾਨ ਦੀ ਗੱਲ ਨਹੀਂ ਹੁੰਦੀ, ਕੋਈ ਇਹਨਾਂ ਨੂੰ ਆਪਣੇ ਅਹੁਦੇ ਦੀ ਮਤਲਬ ਮਰਿਆਦਾ ਦੀ ਕੋਈ ਗੱਲ ਨਹੀਂ ਕਿ ਅਸੀਂ ਸਾਡਾ ਕੋਈ ਅਹੁਦਾ ਵਾ, ਅਸੀਂ ਉਹਦੀ ਮਰਿਆਦਾ ਦੀ ਪਾਲਣਾ ਵੀ ਕਰਨੀ ਆ।
ਜੀ।
ਉੱਪਰੋਂ ਜੋ ਹੁਕਮ ਆ ਗਏ ਕਿ ਆਹ ਕਰ ਦਿਓ, ਉਹ ਇਹਨਾਂ ਨੇ ਅੱਖਾਂ ਮੀਚ ਕੇ ਕਰ ਦੇਣਾ।
ਹਾਂਜੀ।
ਸੋ ਹੁਣ ਮਤਲਬ ਕਿੱਡੀ ਮਤਲਬ ਇਸ ਗੱਲ ਨੂੰ ਅਸੀਂ ਕਿ ਕਿ ਕਿਸ ਤਰ੍ਹਾਂ ਇਸ ਗੱਲ ਨੂੰ ਹਜ਼ਮ ਕਰੀਏ, ਇਹਨੂੰ ਕਿਸ ਤਰ੍ਹਾਂ ਇਹਦੀ ਮਤਲਬ ਅਸੀਂ ਵਿਆਖਿਆ ਕਰੀਏ ਕਿ ਜਿਸ ਬੰਦੇ ਦਾ ਕਤਲ ਹੋ ਗਿਆ, ਪੁਲਿਸ ਦੀਆਂ ਅੱਖਾਂ ਥੱਲੇ ਹੋ ਗਿਆ, ਉਹਦੇ ਸੰਬੰਧ 'ਚ ਰੋਸ ਮੁਜ਼ਾਹਰੇ ਹੋ ਰਹੇ ਨੇ ਅਤੇ ਉਸ ਤੋਂ ਬਾਅਦ ਉਸ ਬੰਦੇ ਵਿਰੁੱਧ ਪੁਲਿਸ ਆ ਜਿਹੜੀ ਉਹ ਬਲਾਤਕਾਰ ਦਾ ਪਰਚਾ ਦਰਜ ਕਰਦੀ ਆ।
ਹਾਂਜੀ। ਜੀ।
ਸੋ ਜਦੋਂ ਮਤਲਬ ਇਹ ਗੱਲ ਫੈਲਦੀ ਆ ਅਤੇ ਜਿਹੜਾ ਉੱਥੋਂ ਦਾ ਐਸ ਐਸ ਪੀ ਆ ਉਹ ਇਹਦੀ ਸਫਾਈ ਦਿੰਦਾ ਕਿ ਇਹ ਜਿਹੜਾ ਮਤਲਬ ਬਲਾਤਕਾਰ ਦਾ ਜਿਹੜਾ ਦੋਸ਼ ਲੱਗਿਆ ਸੀ ਇਸ ਭੀਮ 'ਤੇ ਜਿਹਦਾ ਕਤਲ ਹੋਇਆ, ਉਹ ਤਿੰਨ ਤਰੀਕ ਨੂੰ ਸਾਡੇ ਕੋਲ ਅਰਜ਼ੀ ਆਈ ਸੀ।
ਜੀ।
ਸੋ ਤਿੰਨ ਤਰੀਕ ਤੋਂ ਅਸੀਂ ਇਹਦੀ ਜਾਂਚ ਕਰ ਰਹੇ ਸੀ ਅਤੇ ਜਦੋਂ ਸਾਡੀ ਜਾਂਚ ਪੂਰੀ ਹੋ ਗਈ ਅਸੀਂ ਪਰਚਾ ਦਰਜ ਕਰਤਾ।
ਜੀ।
ਮਤਲਬ ਤਿੰਨ ਤਰੀਕ ਤੋਂ ਪੁਲਿਸ ਉਡੀਕ ਰਹੀ ਸੀ ਕਿ ਕਦੋਂ ਇਸ ਬੰਦੇ ਦਾ ਕਤਲ ਹੋਵੇ ਅਤੇ ਅਸੀਂ ਇਹਦੇ ਵਿਰੁੱਧ ਪਰਚਾ ਦਰਜ ਕਰੀਏ। ਸੋ ਇਹ ਇਹ ਮਤਲਬ ਕੀ ਮਤਲਬ ਕਾਨੂੰਨ ਦੇ ਨਾਲ ਕਿੱਡਾ ਮਜ਼ਾਕ ਹੈ।
ਹਾਂਜੀ। ਹਾਂਜੀ।
ਸੋ ਇਹ ਜਿਹੜੀ ਆਪਾਂ ਬਾਰ-ਬਾਰ ਜਿਹੜੀ ਗੱਲ ਦੁਹਰਾ ਰਹੇ ਹਾਂ, ਗੱਲ ਤਾਂ ਸਾਰਾ ਇਹ ਹੈ ਕਿ ਇਸ ਵੇਲੇ ਮਤਲਬ ਕੋਈ ਵਿਅਕਤੀ ਆ ਜਿਹੜਾ ਜਿਹੜਾ ਇਨਸਾਫ ਪਸੰਦ ਹੈ, ਜਿਹੜਾ ਨਿਰਪੱਖ ਸੋਚ ਰੱਖਦਾ, ਉਹ ਉਹ ਬਿਨਾਂ ਝਿਜਕ ਜਿਹੜੇ ਸ਼ਬਦ ਅਸੀਂ ਬੋਲ ਰਹੇ ਹਾਂ ਕਿ ਪੰਜਾਬ ਦੇ ਵਿੱਚ ਜੰਗਲ ਦਾ ਰਾਜ ਆ, ਪੰਜਾਬ ਦੇ ਵਿੱਚ ਗੁੰਡਾ ਰਾਜ ਆ, ਪੰਜਾਬ 'ਚ ਮਾਫੀਏ ਦਾ ਰਾਜ ਆ, ਉਹ ਬਿਲਕੁਲ ਅੱਖਾਂ ਮੀਚ ਕੇ ਜੋ ਕੁਝ ਅਸੀਂ ਇਸ ਵੇਲੇ ਜਿਹੜੀ ਇਹ ਵਿਆਖਿਆ ਕਰ ਰਹੇ ਹਾਂ ਉਹਦੇ 'ਤੇ ਮੋਹਰ ਲਾਊਗਾ ਕਿ ਵਾਕਈ ਪੰਜਾਬ ਦੇ ਵਿੱਚ ਇਸ ਵੇਲੇ ਕੋਈ ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਅਤੇ ਇੱਥੇ ਸਿਰਫ ਤੇ ਸਿਰਫ ਬਾਦਲਾਂ ਦੇ ਮੂੰਹ ਦੇ ਵਿੱਚੋਂ ਜਿਹੜੀ ਗੱਲ ਨਿਕਲਦੀ ਆ ਉਹ ਕਾਨੂੰਨ ਬਣ ਜਾਂਦੀ ਆ, ਉਹੀ ਹੁਕਮ ਲਾਗੂ ਹੋ ਜਾਂਦੇ ਨੇ।
ਜੀ। ਹਾਂਜੀ।
ਉਹ ਚਾਹੇ ਜਿੰਨੇ ਮਰਜ਼ੀ ਮਤਲਬ ਜ਼ੁਲਮ, ਜ਼ਬਰ, ਤਸ਼ੱਦਦ ਵਾਲੇ ਹੋਣ, ਕੋਈ ਉਸ ਗੱਲ ਦੀ ਪਰਵਾਹ ਨਹੀਂ ਕਰਦਾ ਕਿ ਇਹਦਾ ਨਤੀਜਾ ਕੀ ਹੋਊਗਾ।
ਜੀ।
ਸੋ ਇਹ ਜਿਹੜੀ ਸਾਡੇ ਸਾਹਮਣੇ ਘਟਨਾ ਆਈ ਆ ਤੇ ਜਿਸ ਤਰ੍ਹਾਂ ਉਹਦੀਆਂ ਪਰਤਾਂ ਖੁੱਲ੍ਹ ਰਹੀਆਂ ਨੇ, ਸੋ ਉਹ ਬਿਲਕੁਲ ਸਾਬਤ ਕਰਦੀਆਂ ਨੇ।
ਜੀ।
ਇੱਕ ਪਾਸੇ ਐਸ ਐਸ ਪੀ ਇਹ ਕਹਿ ਰਿਹਾ ਕਿ ਅਸੀਂ ਉਸ ਨੂੰ ਸ਼ਿਵ ਲਾਲ ਡੋਡਾ ਨੂੰ, ਜਿਹੜਾ ਸ਼ਰਾਬ ਦਾ ਵਪਾਰੀ ਆ, ਜਿਹਨੇ ਇਸ ਤਰ੍ਹਾਂ ਵਹਿਸ਼ੀਆਨਾ ਢੰਗ ਨਾਲ ਇਹ ਕਾਰਵਾਈ ਅੰਜਾਮ ਦਿੱਤੀ ਆ, ਉਹਦੇ ਵਿਰੁੱਧ ਜਾਂਚ ਕਰਾਂਗੇ, ਜਾਂਚ ਤੋਂ ਬਾਅਦ ਫਿਰ ਅਸੀਂ ਉਹਨੂੰ ਗ੍ਰਿਫਤਾਰ ਕਰਾਂਗੇ।
ਜੀ। ਹਾਂਜੀ।
ਇੱਕ ਵਿਅਕਤੀ ਤੇ ਤਿੰਨ ਸੌ ਦੋ ਦਾ, ਤਿੰਨ ਸੌ ਸੱਤ ਦਾ, ਇੱਕ ਸੌ ਵੀਹ ਬੀ ਦਾ ਪਰਚਾ ਦਰਜ ਹੋ ਰਿਹਾ ਤੇ ਪੁਲਿਸ ਕਹਿ ਰਹੀ ਆ ਕਿ ਅਸੀਂ ਪਹਿਲਾਂ ਇਹਦੀ ਜਾਂਚ ਕਰਾਂਗੇ, ਉਹ ਤੋਂ ਬਾਅਦ। ਤੇ ਦੂਸਰੇ ਪਾਸੇ ਜਿਹੜੀ ਗੱਲ ਅਸੀਂ ਥੋੜ੍ਹੇ ਦਿਨ ਪਹਿਲਾਂ ਕਰਕੇ ਹਟੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਪ੍ਰੈਸ ਦਾ ਗਲ ਘੁੱਟਿਆ ਜਾ ਰਿਹਾ, ਬਲਤੇਜ ਪੰਨੂ ਵਾਲੀ ਗੱਲ ਆ, ਉਹਦੇ ਵਿਰੁੱਧ ਇੱਕ ਅਰਜ਼ੀ ਆਉਂਦੀ ਆ, ਇੱਕ ਔਰਤ ਵੱਲੋਂ ਅਰਜ਼ੀ ਦਿੱਤੀ ਜਾਂਦੀ ਆ ਕਿ ਇਹ ਪਿਛਲੇ ਸਮਿਆਂ 'ਚ ਮੇਰੇ ਨਾਲ ਇਸ ਵਿਅਕਤੀ ਨੇ ਬਲਾਤਕਾਰ ਕੀਤਾ ਸੀ।
ਹਾਂਜੀ।
ਉਸ ਨੂੰ ਝਟਪਟ ਗ੍ਰਿਫਤਾਰ ਵੀ ਕਰ ਲਿਆ ਜਾਂਦਾ, ਪਰਚਾ ਵੀ ਦਰਜ ਹੋ ਜਾਂਦਾ, ਜੇਲ੍ਹ 'ਚ ਵੀ ਸੁੱਟ ਦਿੱਤਾ ਜਾਂਦਾ।
ਹਾਂਜੀ।
ਦੂਜੇ ਪਾਸੇ ਜਿਹੜੀ ਗੱਲ ਸਾਹਮਣੇ ਅੱਖਾਂ ਦੇ ਸਾਹਮਣੇ ਵਾਪਰੀ ਆ, ਲੋਕ ਉਹਦੇ ਵਿਰੁੱਧ ਰੋਸ ਮੁਜ਼ਾਹਰੇ ਕਰ ਰਹੇ ਨੇ ਕਿ ਇੱਕ ਵਹਿਸ਼ੀਆਨਾ ਢੰਗ ਦੇ ਨਾਲ ਇੱਕ ਵਿਅਕਤੀ ਦਾ ਕਤਲ ਹੋਇਆ, ਇੱਕ ਵਿਅਕਤੀ ਆ ਜਿਹੜਾ ਵਹਿਸ਼ੀਆਨਾ ਢੰਗ ਦੇ ਨਾਲ ਉਹਦੀ ਇੱਕ ਲੱਤ ਤੇ ਇੱਕ ਬਾਂਹ ਵੱਢੀ ਹੋਈ ਆ ਤੇ ਉਹਦੇ ਦੋਸ਼ੀਆਂ ਵਿਰੁੱਧ ਜਾਂਚ ਹੋਊਗੀ, ਫਿਰ ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋਊਗੀ।
ਜੀ।
ਇਹ ਪੁਲਿਸ ਦਾ ਤਰਕ ਹੈ।
ਹਾਂਜੀ। ਬਾਦਲ ਦੀਆਂ ਬੱਸਾਂ ਵੱਲੋਂ ਪਹਿਲਾਂ ਬਰਨਾਲੇ ਤੇ ਫਿਰ ਬਠਿੰਡੇ ਕੀੜੇ ਮਕੌੜਿਆਂ ਵਾਂਗੂ ਲੋਕਾਂ ਨੂੰ ਕੁਚਲ ਦਿੱਤਾ ਜਾਂਦਾ ਹੈ ਤੇ ਬਾਦਲ ਦੀਆਂ ਬੱਸਾਂ ਨੂੰ ਹੁਣ ਤਾਂ ਲੋਕੀ ਇਹ ਵੀ ਆਖਣ ਲੱਗ ਗਏ ਹਨ ਕਿ ਬਾਦਲ ਦੀਆਂ ਬੱਸਾਂ ਸੜਕਾਂ ਤੇ ਨੱਚਦੀ ਮੌਤ ਹਨ। ਇਸ ਸੰਦਰਭ ਦੇ ਵਿੱਚ ਤੁਸੀਂ ਕੀ ਵਿਆਖਿਆ ਕਰੋਗੇ?
ਦੇਖੋ ਬਈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਬੰਦਾ ਪੰਜਾਬ 'ਚ ਆ ਕੇ ਇਸ ਗੱਲ ਦੀ ਪੁਸ਼ਟੀ ਕਰ ਸਕਦਾ ਕਿ ਬਾਦਲ ਦੀਆਂ ਬੱਸਾਂ ਨੂੰ ਦੇਖ ਕੇ ਲੋਕ ਇਹੀ ਕਮੈਂਟ ਕਰਦੇ ਨੇ, ਜਿਵੇਂ ਕਦੇ ਮਤਲਬ ਹੁੰਦਾ ਸੀਗਾ ਕਿ ਜੇ ਫੌਜੀਆਂ ਦੀ ਗੱਡੀ ਆ ਰਹੀ ਆ ਤਾਂ ਮਤਲਬ ਸੜਕ ਦੇ ਕਿਨਾਰੇ ਜਿਹੜਾ ਕੋਈ ਦਰਖਤ ਖੜ੍ਹਾ ਵਾ ਉੱਤੇ ਚੜ੍ਹ ਜਾਓ।
ਹਾਂਜੀ।
ਸੋ ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਪੰਜਾਬ ਦੇ ਵਿੱਚ, ਇਹਨਾਂ ਨੇ ਦਹਿਸ਼ਤ ਪੈਦਾ ਕਰਤੀ ਆ ਬਾਦਲ ਦੀਆਂ ਬੱਸਾਂ ਨੇ, ਉਹਨਾਂ ਦੀ ਜਿਹੜੀ ਓਵਰ ਸਪੀਡ ਆ ਅਤੇ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਹੰਕਾਰ ਅਤੇ ਹਉਮੈ ਆ, ਜਿਹੜੇ ਉਹਨਾਂ ਦੇ ਮੁਲਾਜ਼ਮ ਆ ਉਹਨਾਂ ਦੇ ਮਨ ਦੇ ਵਿੱਚ ਵੀ ਇਸ ਤਰ੍ਹਾਂ ਦਾ ਹੰਕਾਰ ਅਤੇ ਹਉਮੈ ਭਰ ਗਿਆ ਕਿ ਉਹ ਲੋਕਾਂ ਦੀ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਉਹ ਪਰਵਾਹ ਕਰਨ ਹਟ ਗਏ।
ਹਾਂਜੀ।
ਉਹਨਾਂ ਨੂੰ ਕਿਉਂਕਿ ਉੱਪਰੋਂ ਹਦਾਇਤਾਂ ਨੇ, ਕੋਈ ਥੱਲੇ ਆਉਂਦਾ, ਕੋਈ ਮਰਦਾ, ਕੋਈ ਕੁਚਲਿਆ ਜਾਂਦਾ, ਪਰਵਾਹ ਨਾ ਕਰੋ, ਤੁਸੀਂ ਟਾਈਮ 'ਤੇ ਜਾ ਕੇ ਵੱਧ ਤੋਂ ਵੱਧ ਸਵਾਰੀਆਂ ਨੇ ਉਹ ਚੱਕਣੀਆਂ ਨੇ।
ਜੀ। ਜੀ।
ਸੋ ਉਹਨਾਂ ਨੂੰ ਸਿਰਫ ਤੇ ਸਿਰਫ ਹਦਾਇਤ ਇਹ ਦਿੱਤੀ ਗਈ ਹੈ ਕਿ ਬਾਕੀ ਕਿਸੇ ਗੱਲ ਦੀ ਚਿੰਤਾ ਨਾ ਕਰੋ, ਤੁਸੀਂ ਵੱਧ ਤੋਂ ਵੱਧ ਪੈਸੇ ਕਮਾਉਣੇ ਆ, ਵੱਧ ਤੋਂ ਵੱਧ ਸਵਾਰੀਆਂ ਨੇ ਜਿਹੜੀਆਂ ਉਹਨਾਂ ਨੂੰ ਢੋਣਾ।
ਹਾਂਜੀ।
ਸੋ ਇਹ ਸਾਡੇ ਸਾਹਮਣੇ ਕੋਈ ਪਹਿਲੀ ਘਟਨਾ ਨਹੀਂ, ਮੈਨੂੰ ਲੱਗਦਾ ਤੇ ਆਖਰੀ ਵੀ ਨਹੀਂ, ਕਿਉਂਕਿ ਜਦੋਂ ਮੋਗਾ ਕਾਂਡ ਹੋਇਆ ਤੇ ਉਦੋਂ ਥੋੜ੍ਹਾ ਬਾਦਲਾਂ ਦੀਆਂ ਜਿਹੜੀਆਂ ਬੱਸਾਂ ਸੀ, ਜਿਹੜੀਆਂ ਨੱਚਦੀ ਮੌਤ ਸੀ, ਉਹਨੂੰ ਥੋੜ੍ਹੀ ਲਗਾਮ ਪਈ, ਉਹਨਾਂ ਦੇ ਵਿੱਚ ਹਲੀਮੀ ਵੀ ਪੈਦਾ ਹੋਈ।
ਹਾਂਜੀ। ਹਾਂਜੀ।
ਉਹਨਾਂ ਨੇ ਆਪਣੀ ਜਿਹੜੀ ਉਹ ਜਿਹੜੀ ਇਹ ਸਪੀਡ ਆ, ਜਿਹੜੀ ਮਾਰਨ ਵਾਲੀ ਸਪੀਡ ਆ ਲੋਕਾਂ ਦੀ, ਜਿਹੜੀ ਅੰਨੀ ਸਪੀਡ ਆ ਜਿਹੜੀ, ਇਹਨੂੰ ਵੀ ਘੱਟ ਕੀਤਾ ਸੀ।
ਹਾਂਜੀ।
ਪਰੰਤੂ ਜਿਵੇਂ ਹੀ ਮਤਲਬ ਬਾਦਲਾਂ ਨੇ ਉਹ ਪੀੜਤ ਪਰਿਵਾਰ ਆ ਜਿਹੜਾ, ਉਹਨੂੰ ਪੈਸਿਆਂ ਦੇ ਨਾਲ ਉਹਨਾਂ ਦੀਆਂ ਅੱਖਾਂ, ਉਹਨਾਂ ਦੇ ਕੰਨ, ਉਹਨਾਂ ਦਾ ਮੂੰਹ ਬੰਦ ਕਰਤਾ, ਉਹ ਤੋਂ ਬਾਅਦ ਫਿਰ ਉਹੀ ਕੁਛ ਸਾਰਾ ਸ਼ੁਰੂ ਹੋ ਗਿਆ।
ਹਾਂਜੀ।
ਕਿਉਂਕਿ ਬਾਦਲਾਂ ਨੂੰ ਇਹ ਹੋ ਗਿਆ ਕਿ ਕੋਈ ਗੱਲ ਨਹੀਂ, ਜੇ ਕਿਤੇ ਇਸ ਤਰ੍ਹਾਂ ਦਾ ਹਾਦਸਾ ਆਉਂਦਾ, ਉਹਦੇ ਥੋੜ੍ਹੇ ਬਹੁਤੇ ਪੈਸੇ ਦੇਣੇ ਪੈਂਦੇ ਆ ਤੇ ਇਹਦੇ ਨਾਲ ਇਹਦੇ ਨਾਲ ਕੀ ਕੀ ਫਰਕ ਪੈਂਦਾ।
ਜੀ।
ਸੋ ਜਿਸ ਤਰ੍ਹਾਂ ਸਾਡੇ ਸਾਹਮਣੇ ਆ ਦੋ ਦਿਨਾਂ ਦੇ ਵਿੱਚ ਹੀ ਦੋ ਘਟਨਾਵਾਂ ਆ ਗਈਆਂ ਨੇ। ਪਹਿਲਾਂ ਬਰਨਾਲੇ ਦੇ ਵਿੱਚ ਇਹਨਾਂ ਦੀ ਤੇਜ਼ ਰਫ਼ਤਾਰ ਔਰਬਿਟ ਦੀ ਬੱਸ ਨੇ, ਉਹ ਮੋਟਰਸਾਈਕਲ ਸਵਾਰ ਸੀ, ਉਹਦੇ 'ਚ ਟੱਕਰ ਮਾਰੀ, ਵਿਚਾਰੇ ਦੀ ਮੌਤ ਹੋਈ।
ਹਾਂਜੀ।
ਅਤੇ ਹੁਣ ਆ ਜਿਹੜੀ ਚੰਨੂ ਕੋਲ ਜਿਹੜੀ ਇੱਕ ਬਾਰਾਂ ਸਾਲ ਦੀ ਇੱਕ ਵਿਚਾਰੀ ਮਾਸੂਮ ਕੁੜੀ ਹੈ ਜਿਹੜੀ, ਉਹਨੂੰ ਕੁਚਲਤਾ ਇਹਨਾਂ ਦੀ ਜਿਹੜੀ ਨਿਊ ਦੀਪ ਬੱਸ ਹੈ।
ਹਾਂਜੀ।
ਸੋ ਇਹ ਆਏ ਦਿਨ ਨਿਰੰਤਰ ਜੇ ਪੰਜਾਬ ਦੇ ਵਿੱਚ ਵਾਪਰੇ ਸੜਕ ਹਾਦਸਿਆਂ ਦੇ ਅੰਕੜੇ ਕੱਢੇ ਜਾਣ ਤੇ ਉਹਨਾਂ ਦੇ ਵਿੱਚੋਂ ਸੱਠ ਹਾਦਸੇ ਨੇ ਜਿਹੜੇ, ਸੱਠ ਫੀਸਦੀ ਹਾਦਸੇ ਨੇ ਜਿਹੜੇ ਉਹ ਬਾਦਲਾਂ ਦੀਆਂ ਬੱਸਾਂ ਦੇ ਨੇ।
ਜੀ। ਹਾਂਜੀ। ਬਿਲਕੁਲ।
ਸੋ ਇਹ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਜਿਹੜੀ ਆਪਾਂ ਉਹੀ ਗੱਲ ਕਰਦੇ ਹਾਂ ਕਿ ਇਸ ਵੇਲੇ ਪੰਜਾਬ ਦੇ ਵਿੱਚ ਬਾਦਲਾਂ ਦੀ ਦਹਿਸ਼ਤ ਆ, ਚਾਹੇ ਉਹ ਸਰਕਾਰੀ ਤੰਤਰ ਵੱਲੋਂ ਹੋਵੇ, ਚਾਹੇ ਮਾਫੀਆ ਤੰਤਰ ਵੱਲੋਂ ਹੋਵੇ, ਚਾਹੇ ਟਰਾਂਸਪੋਰਟ ਤੰਤਰ ਵੱਲੋਂ ਹੋਵੇ, ਮਤਲਬ ਇਸ ਵੇਲੇ ਉਹ ਸਾਰੀ ਦਹਿਸ਼ਤ ਜਿਹੜੀ ਪੰਜਾਬ ਦੇ ਵਿੱਚ ਬਣੀ ਹੋਈ ਆ। ਜੇ ਕੋਈ ਬੋਲਦਾ ਬਾਦਲਾਂ ਵਿਰੁੱਧ, ਉਹਨੂੰ ਚੱਕ ਕੇ ਜੇਲ੍ਹਾਂ 'ਚ ਡੱਕ ਦਿਓ, ਸਰਕਾਰੀ ਤੰਤਰ ਦਾ ਖੌਫ।
ਹਾਂਜੀ।
ਇਸੇ ਹੀ ਤਰ੍ਹਾਂ ਜੇ ਕੋਈ ਸੜਕ 'ਤੇ ਜਾ ਰਿਹਾ ਵਾ ਤੇ ਉਹ ਪਤਾ ਨਹੀਂ ਉਹਨੂੰ ਕਿਹੜੇ ਵੇਲੇ ਬਾਦਲਾਂ ਦੀ ਬੱਸ ਨੇ ਕੁਚਲ ਕੇ ਲੰਘ ਜਾਣਾ।
ਜੀ।
ਸੋ ਜੇ ਕੋਈ ਵਿਅਕਤੀ ਆ ਜਿਹੜਾ ਉਹ ਆਪਣੀ ਜਿਹੜੀ ਉਹਦੀ ਜ਼ਮੀਨ ਜਾਇਦਾਦ ਜਾਂ ਅਸੀਂ ਦੂਸਰੀ ਰੇਤ ਬਜਰੀ ਵਾਲੀ ਗੱਲ ਕਰਦੇ ਹਾਂ, ਉਹਦੀ ਰਾਖੀ ਚਾਹੁੰਦਾ ਤੇ ਉਹਦੇ ਨਾਲ ਵੀ ਇਹ ਕੁਛ ਵਾਪਰਦਾ। ਸੋ ਪੰਜਾਬ ਦੇ ਵਿੱਚ ਜਿਹੜੀ ਆਪਾਂ ਗੱਲ ਬਾਰ-ਬਾਰ ਉਹਨੂੰ ਦੁਹਰਾਉਂਦੇ ਹਾਂ, ਆਖਰ ਮੁੱਦਾ ਉੱਥੇ ਹੀ ਆ ਜਾਂਦਾ ਕਿ ਪੰਜਾਬ 'ਚ ਇਸ ਵੇਲੇ ਸਮੁੱਚੇ ਰੂਪ ਦੇ ਵਿੱਚ ਜੰਗਲ ਦਾ ਰਾਜ ਆ। ਸੋ ਇਸ ਕਾਰਨ ਇੱਥੇ ਸਿਵਾਏ ਧੱਕੇ ਤੋਂ ਹੋਰ ਕੁਝ ਆ ਜਿਹੜਾ ਉਹ ਸਾਡੇ ਸਾਹਮਣੇ ਵਿਖਾਈ ਨਹੀਂ ਦੇ ਰਿਹਾ।
ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਅੱਜ ਜਿਹੜਾ ਗੁੰਡਾ ਰਾਜ ਸਥਾਪਿਤ ਹੋ ਚੁੱਕਿਆ ਹੈ, ਤੁਸੀਂ ਉਸ ਦੀ ਕੀ ਵਿਆਖਿਆ ਕਰਦੇ ਹੋ? ਕੀ ਪੰਜਾਬ ਕਦੇ ਅਜਿਹੀ ਜੋ ਪੰਜਾਬ ਦੇ ਵਿੱਚ ਅਣ ਐਲਾਨੀ ਐਮਰਜੈਂਸੀ ਲੱਗ ਚੁੱਕੀ ਹੈ, ਉਸ ਤੋਂ ਨਿਜਾਤ ਪਾ ਸਕੇਗਾ?
ਦੇਖੋ ਵੀ ਗੱਲ ਇਹ ਹੈ, ਇਸ ਵੇਲੇ ਸਭ ਤੋਂ ਗੰਭੀਰ ਸਾਡੇ ਸਾਹਮਣੇ ਕਿ ਬਾਦਲਾਂ ਦੇ ਮਨ 'ਚ ਇੱਕ ਬੜੀ ਗਲਤ ਧਾਰਨਾ ਬਣ ਗਈ ਆ ਕਿ ਪੰਜਾਬ ਦੇ ਲੋਕ ਨੇ ਉਹ ਡਰੂ ਨੇ, ਪੰਜਾਬ ਦੇ ਲੋਕ ਨੇ ਜਿਹੜੇ ਉਹ ਵਿਕਾਊ ਨੇ, ਪੰਜਾਬ ਦੇ ਲੋਕ ਨੇ ਜਿਹੜੇ ਉਹ ਗੱਦਾਰ ਨੇ।
ਜੀ। ਜੀ।
ਸੋ ਹਾਲਾਂਕਿ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਇਹ ਤਿੰਨੋਂ ਹੀ ਗੱਲਾਂ ਨਹੀਂ, ਖਾਸ ਕਰਕੇ ਸੱਚੇ ਸਿੱਖ ਦੇ ਮਨ ਦੇ ਵਿੱਚ ਇਹ ਤਿੰਨੋਂ ਗੱਲਾਂ ਨੇ ਜਿਹੜੀਆਂ ਉਹ ਸੁਪਨੇ 'ਚ ਵੀ ਨਹੀਂ ਆ ਸਕਦੀਆਂ।
ਹਾਂਜੀ।
ਪਰੰਤੂ ਜਿਸ ਤਰ੍ਹਾਂ ਮਾਹੌਲ ਚੱਲ ਰਿਹਾ ਵਾ ਫਿਲਹਾਲ, ਕਿ ਉਸ ਮਾਹੌਲ ਨੂੰ ਦੇਖਦਿਆਂ ਹੋਇਆਂ ਬਾਦਲਾਂ ਦੇ ਮਨ 'ਚ ਇਹ ਧਾਰਨਾ ਜਿਹੜੀ ਪੱਕੀ ਹੋ ਗਈ ਆ। ਸੋ ਇਸ ਕਾਰਨ ਉਹ ਬਜਾਏ ਇਸ ਗੱਲ ਦੇ ਕਿ ਇੱਕ ਘਟਨਾ ਵਾਪਰਦੀ ਆ ਉਹਦੇ ਤੋਂ ਸਬਕ ਲੈ ਲੈਣ, ਉਹ ਦੂਜੀ ਘਟਨਾ ਜਿਹੜੀ ਉਹ ਹੋਰ ਅੰਜਾਮ ਦੇ ਦਿੰਦੇ ਆ, ਤੀਜੀ ਘਟਨਾ ਨੂੰ ਅੱਗੋਂ ਅੰਜਾਮ ਦੇ ਦਿੰਦੇ ਆ।
ਹਾਂਜੀ।
ਸੋ ਇਹ ਸਾਰਾ ਕੁਝ ਆ ਜਿਹੜਾ ਉਹਨਾਂ ਨੂੰ ਮਤਲਬ ਖਾਸ ਕਰਕੇ ਉਹਨਾਂ ਦਾ ਜਿਹੜਾ ਭੁਲੇਖਾ ਹੈ ਉਹ ਇਸ ਗੱਲ ਦੇ ਨਾਲ ਹੋਰ ਪੱਕਾ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦੀ ਬੇਅਦਬੀ ਹੋਈ ਆ, ਗੁਟਕਾ ਸਾਹਿਬਾਨ ਦੀ ਬੇਅਦਬੀ ਹੋਈ ਆ, ਸੰਘਰਸ਼ ਚੱਲਿਆ।
ਹਾਂਜੀ।
ਪਰੰਤੂ ਉਸ ਸੰਘਰਸ਼ ਨੂੰ ਜੇ ਅਸੀਂ ਅੱਜ ਦੀ ਤਰੀਕ 'ਚ ਕਹਿ ਲਈਏ, ਬਾਦਲਾਂ ਨੇ ਡੰਡੇ ਤੇ ਫੁੱਟ, ਇਹ ਦੋ ਹਥਿਆਰਾਂ ਦੇ ਨਾਲ ਅੱਜ ਦੀ ਤਰੀਕ 'ਚ ਉਹ ਸੰਘਰਸ਼ ਨੂੰ ਦਬਾਤਾ।
ਹਾਂਜੀ।
ਉਸ ਤੋਂ ਬਾਅਦ ਸਰਬੱਤ ਖਾਲਸੇ ਦੀ ਗੱਲ ਆਈ। ਸਰਬੱਤ ਖਾਲਸੇ ਨੂੰ ਵੀ ਬਾਦਲਾਂ ਨੇ ਡੰਡੇ ਤੇ ਕੂੜ ਪ੍ਰਚਾਰ ਦੇ ਜ਼ੋਰ ਨਾਲ ਦਬਾਤਾ।
ਹਾਂਜੀ
ਸੋ ਇਹ ਸਾਰਾ ਕੁਝ ਉਹਨਾਂ ਨੂੰ ਲੱਗਦਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਸੱਚ ਦੀ ਆਵਾਜ਼ ਆ ਜਿਹੜੀ ਉਹ ਬੁਲੰਦ ਹੋਣੀ ਸੰਭਵ ਨਹੀਂ, ਤੇ ਉਸ ਕਾਰਨ ਇਹ ਜਿਹੜੀਆਂ ਆਏ ਦਿਨ ਦੀਆਂ ਵਧੀਕੀਆਂ ਨੇ।
ਜੀ।
ਨਹੀਂ, ਕਿਵੇਂ ਇਹ ਗੱਲ ਸੰਭਵ ਆ ਕਿਸੇ ਲੋਕਤੰਤਰੀ ਦੇਸ਼ ਦੇ ਵਿੱਚ ਕਿ ਇੱਕ ਵਿਅਕਤੀ ਆ ਜਿਹੜਾ ਖਾਸ ਕਰਕੇ ਜਿਹੜਾ ਰਾਜਨੀਤੀ ਦੇ ਖੇਤਰ 'ਚ ਆ, ਜਿਹੜਾ ਚੋਣ ਲੜ ਚੁੱਕਿਆ, ਉਹ ਦੋ ਬੰਦਿਆਂ ਨੂੰ ਚੱਕ ਕੇ ਆਪਦੇ ਫਾਰਮ ਹਾਊਸ 'ਤੇ ਲਿਜਾਵੇ ਤੇ ਉਹਨਾਂ ਦੀਆਂ ਇਸ ਤਰ੍ਹਾਂ ਸ਼ਰੇਆਮ, ਜੇ ਜੋ ਕੁਝ ਅਸੀਂ ਤਾਲਿਬਾਨ ਵੱਲੋਂ ਦੇਖ ਰਹੇ ਹਾਂ, ਜੋ ਕੁਝ I S I ਵੱਲੋਂ ਦੇਖ ਰਹੇ ਹਾਂ, ਉਹੀ ਕੁਝ ਉਹਨੇ ਪੰਜਾਬ ਦੀ ਧਰਤੀ 'ਤੇ ਦੁਹਰਾਤਾ।
ਹਾਂਜੀ
ਸੋ ਇਹ ਜੋ ਕੁਝ ਜਿਸ ਪਾਸੇ ਨੂੰ ਗੱਲ ਜਾ ਰਹੀ ਆ, ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਗੁੱਸਾ ਹੈ, ਜਿਹੜਾ ਰੋਹ ਆ, ਜਿਹੜਾ ਰੋਸ ਹੈ, ਉਹਨੂੰ ਹੋਰ ਭਖਾ ਰਹੀ ਆ।
ਹਾਂਜੀ ਜੀ।
ਇਹ ਗੱਲ ਠੀਕ ਹੈ ਕਿ ਇਸ ਵੇਲੇ ਉਹ ਗੁੱਸਾ, ਉਹ ਰੋਹ ਆ ਜਿਹੜਾ, ਉਹ ਇੱਕ ਤਹਿ ਦੇ ਥੱਲੇ ਦੱਬਿਆ ਹੋਇਆ, ਜਿਹੜੀ ਬਾਦਲਾਂ ਦੇ ਖੌਫ ਵਾਲੀ ਤਹਿ ਆ, ਬਾਦਲਾਂ ਦੇ ਸਰਕਾਰ ਦੇ ਸਰਕਾਰ ਦੀ ਦਹਿਸ਼ਤ ਵਾਲੀ ਤਹਿ ਆ, ਫਿਲਹਾਲ ਉਹ ਉਸ ਥੱਲੇ ਦੱਬਿਆ ਹੋਇਆ।
ਹਾਂਜੀ
ਤੇ ਜਦੋਂ ਉਸ ਰੋਸ ਨੇ, ਉਸ ਰੋਹ ਨੇ ਜਵਾਲਾਮੁਖੀ ਬਣ ਕੇ ਉਸ ਤਹਿ ਨੂੰ ਪਾੜ ਕੇ ਬਾਹਰ ਨਿਕਲਣਾ, ਤੇ ਉਦੋਂ ਫਿਰ ਬਾਦਲਾਂ ਨੂੰ ਜਿਹੜਾ ਸੇਕ ਲੱਗਣਾ, ਸ਼ਾਇਦ ਉਹ ਹਾਲੇ ਉਸ ਗੱਲ ਦਾ ਅੰਦਾਜ਼ਾ ਨਹੀਂ ਲਾ ਰਹੇ, ਤੇ ਜਦੋਂ ਅੰਦਾਜ਼ਾ ਲਾਉਣਗੇ ਉਦੋਂ ਬਹੁਤ ਦੇਰ ਹੋ ਚੁੱਕੀ ਹੋਊਗੀ।
ਹਾਂਜੀ
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਿਨਾਂ ਸ਼ੱਕ, ਜਿਵੇਂ ਮੈਂ ਵਾਰ-ਵਾਰ ਗੱਲ ਕਰ ਰਿਹਾ ਕਿ ਆਉਣ ਵਾਲੇ ਛੇ ਮਹੀਨੇ ਬਾਦਲਾਂ ਦੇ ਜ਼ੋਰ ਦੇ ਆ, ਬਾਦਲਾਂ ਦੇ ਜ਼ਬਰ ਦੇ ਆ, ਬਾਦਲਾਂ ਦੇ ਜ਼ੁਲਮ ਦੇ ਆ, ਬਾਦਲਾਂ ਦੇ ਤਸ਼ੱਦਦ ਦੇ ਆ, ਬਾਦਲਾਂ ਦੀ ਧੱਕੇਸ਼ਾਹੀ ਦੇ ਆ, ਤੇ ਉਸ ਤੋਂ ਬਾਅਦ ਲੋਕਾਂ ਦੇ ਆ।
ਜੀ। ਅੱਜ ਪੰਜਾਬ ਦੇ ਲੋਕਾਂ ਨੇ ਜੋ ਬਾੜ ਆਪਣੇ ਖੇਤ ਨੂੰ ਦਿੱਤੀ ਸੀ, ਉਹੀ ਬਾੜ ਸੱਤਾਧਾਰੀ ਆਗੂਆਂ ਵੱਲੋਂ ਖੇਤ ਨੂੰ ਖਾ ਰਹੀ ਹੈ। ਤੇ ਬਾਦਲਕਿਆਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਮਾਫੀਏ ਦੀ ਪਕੜ ਦੀ ਜਿਹੜੀ ਬਾੜ ਉਹਨਾਂ ਨੇ ਆਪਣੇ ਖੇਤ ਦੇ ਇਰਦ-ਗਿਰਦ ਪੈਦਾ ਕਰ ਚੁੱਕੀ ਹੈ, ਜਦੋਂ ਉਹੀ ਮਾਫੀਆ ਬਾਦਲਾਂ ਨੂੰ ਖਾਵੇਗਾ ਤੇ ਫਿਰ ਅੰਜਾਮ ਕੀ ਹੋਵੇਗਾ? ਕਿਉਂਕਿ ਅੱਗ ਦਾ ਕੰਮ ਹੁੰਦਾ ਹੈ ਸਿਰਫ ਫੈਲਣਾ। ਦੂਜੇ ਦੇ ਘਰ 'ਚ ਲੱਗੀ ਅੱਗ ਦਾ ਸੇਕ ਆਪਣੇ ਘਰ ਤੱਕ ਜ਼ਰੂਰ ਪਹੁੰਚਦਾ ਹੈ, ਕਿਉਂਕਿ ਅਸੀਂ ਉਸ ਸਮਾਜ ਦੇ ਹਿੱਸੇਦਾਰ ਹੁੰਦੇ ਹਾਂ। ਬਸ ਇਹ ਗੱਲ ਬਾਦਲਾਂ ਨੂੰ ਯਾਦ ਜ਼ਰੂਰ ਰੱਖਣੀ ਚਾਹੀਦੀ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।